ਭਗਵੰਤ ਮਾਨ ਆਪ ਚੁੱਪ ਆ, ਕੁਲਦੀਪ ਧਾਲੀਵਾਲ ਤੋਂ ਫ੍ਰੀ ਟ੍ਰੇਡ ਐਗਰੀਮੈਂਟ ਦਾ ਵਿਰੋਧ ਕਰਵਾਤਾ, ਯਾਨੀ ਕਿ ਸਾਰੇ ਆ ਮਤਲਬ ਆਲਣੇ ਚ ਆਂਡੇ ਰੱਖ ਰਹੇ ਹੈਗੇ ਆ। ਠੀਕ ਹੈ, ਜਿਹੜਾ ਇਹ ਆਰਐਸਐਸ ਵਾਲੀ ਪਹੁੰਚ ਆ, ਕਿਉਂਕਿ ਆਰਐਸਐਸ ਦੇ ਬੱਚੇ ਨੇ ਇਹ ਆਮ ਆਦਮੀ ਪਾਰਟੀ, ਇਸ ਕਰਕੇ ਉਹਨਾਂ ਦੇ ਰਸਤੇ ਜਿਹੜੀ ਹੈਗੀ ਆ ਉਹ ਇਹ ਚੱਲ ਰਹੇ ਹੈਗੇ ਆ। ਕਹਿੰਦੇ ਭਾਰਤ ਵਿਸ਼ਵ ਸ਼ਕਤੀ ਆ ਤੇ ਭਾਰਤ ਦੇ ਨਾਲ ਅਠਾਰਾਂ ਪਰਸੈਂਟ ਟੈਰਿਫ ਤੇ ਸਮਝੌਤਾ ਹੋਇਆ। ਬੰਗਲਾਦੇਸ਼ ਕਹਿੰਦੇ ਕਮਜ਼ੋਰ ਮੁਲਕ ਆ, ਉਹਦੇ ਨਾਲ ਜ਼ੀਰੋ ਜ਼ੀਰੋ ਟੈਰਿਫ ਤੇ ਹੋ ਗਿਆ। ਫਿਰ ਵਿਸ਼ਵ ਸ਼ਕਤੀ ਕੌਣ ਹੋਇਆ? ਚਾਰ ਵੱਡੀਆਂ ਕੰਪਨੀਆਂ ਅਮਰੀਕਾ ਦੀਆਂ, ਏਡੀਐਮ, ਬੁੰਗ, ਕਾਰਗਲ ਤੇ ਡਰਾਈਫਸ, ਜਿਹਨੂੰ ਆਪਾਂ ਆਮ ਸ਼ਾਰਟ ਚ ਕਹਿੰਦੇ ਨੇ ਏ ਬੀ ਸੀ ਡੀ, ਉਹ ਦੁਨੀਆ ਦੇ ਨੱਬੇ ਪਰਸੈਂਟ ਅਨਾਜ ਤੇ ਕਬਜ਼ਾ ਉਹਨਾਂ ਦਾ। ਹੁਣ ਮੰਨ ਲਓ ਪੰਜਾਬ ਦੇ ਵਿੱਚ ਵੀਹ ਕਿਲੋ ਕਣਕ ਜਿਹੜੇ ਬੰਦੇ ਨੂੰ ਮਿਲਦੀ ਹੈ ਰਾਸ਼ਨ ਡਿਪੂ ਤੋਂ ਪੰਜ ਰੁਪਏ ਦੇ ਹਿਸਾਬ ਨਾਲ, ਕਿੰਨੇ ਦੀ ਬਣੀ? ਸੌ ਰੁਪਏ ਦੀ। ਸੌ ਰੁਪਏ ਦੀ ਵੀਹ ਕਿਲੋ ਕਣਕ ਲੈ ਆਉਂਦਾ। ਜੇ ਉਹਦੇ ਖਾਤੇ 'ਚ ਸੌ ਰੁਪਈਆ ਪਵਾਤਾ, ਮਾਰਕੀਟ 'ਚ ਸੌ ਦੀ ਕਿੰਨੀ ਕਿੰਨੀ ਮਿਲੂਗੀ? ਠੀਕ ਆ, ਇਹ ਆਪਰੇਸ਼ਨ ਸੰਧੂਰ ਦੀ ਗੱਲ ਕਰਦੇ ਸੀਗੇ, ਮੋਦੀ ਦੀ ਮੰਗ ਤਾਂ ਟਰੰਪ ਸੰਧੂਰ ਭਰ ਗਿਆ। ਮੋਦੀ ਦੀ ਮੰਗ 'ਚ ਪੂਰੀ ਦੁਨੀਆ ਦੇ ਸਾਹਮਣੇ ਟਰੰਪ ਨੇ ਸੰਧੂਰ ਬਣਾ ਭਰ ਲਿਆ। ਠੀਕ ਆ, ਇਹ ਇਹ ਤਾਂ ਹਾਲਾਤ ਬਣੇ ਹੋਏ ਆ। ਕਿਸ ਗੱਲ ਦੀਆਂ ਟਾਰਾਂ ਮਾਰ ਰਹੇ ਆ, ਕਿਸ ਗੱਲ ਦੀ ਲਾਰਜੈਸਟ ਡੈਮੋਕ੍ਰੇਸੀ ਹੈਗੀ ਆ।
ਸੋ ਲਗਾਤਾਰ ਭਾਰਤ ਅਤੇ ਯੂ ਐਸ ਏ ਦੇ ਜੋ ਸਮਝੌਤਾ ਹੋਇਆ, ਉਸ ਦਾ ਵਿਰੋਧ ਹੋ ਰਿਹਾ। ਅੱਜ ਭਾਰਤ ਪੱਧਰੀ ਜਿਹੜੀ ਹੜਤਾਲ ਕੀਤੀ ਗਈ ਹੈ। ਸਾਡੇ ਨਾਲ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਜਿੰਦਰਦੀਪ ਸਿੰਘ ਮੌਜੂਦ ਨੇ। ਦੀਪ ਸਿੰਘ ਜੀ, ਗੱਲ ਕਰੀਏ ਤਾਂ ਲਗਾਤਾਰ ਪਿਛਲੇ ਪਹਿਲੇ ਗੱਲਬਾਤ ਕੀਤੀ ਹੈ, ਵਿਰੋਧ ਕੀਤਾ ਜਾ ਰਿਹਾ। ਅੱਜ ਜਿਹੜੀ ਹੜਤਾਲ ਕੀਤੀ ਗਈ ਹੈ ਸਮੂਹ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਕੇਂਦਰ ਤੇ ਪੰਜਾਬ ਸਰਕਾਰ ਦੇ ਜਿਹੜਾ ਸੰਘਰਸ਼ ਕੀਤਾ, ਕੀ ਕਹਿਣਾ ਚਾਹੁੰਦੇ ਲੈ ਕੇ ਪਹਿਲਾਂ?
ਦੇਖੋ, ਅੱਜ ਇਸ ਮੁਲਕ ਦੇ ਉਹ ਸਾਰੇ ਲੋਕ ਇਕੱਠੇ ਹੋਏ ਆ ਜਿਨ੍ਹਾਂ ਤੇ ਕੇਂਦਰ ਲਗਾਤਾਰ ਹਮਲੇ ਕਰ ਰਿਹਾ। ਇਸ ਮੁਲਕ ਦੇ ਮਨਰੇਗਾ ਮਜ਼ਦੂਰ, ਇਸ ਮੁਲਕ ਦੇ ਕੱਚੇ ਕਾਮੇ, ਇਸ ਮੁਲਕ ਦੇ ਕੱਚੇ ਮੁਲਾਜ਼ਮ, ਬਿਜਲੀ ਮੁਲਾਜ਼ਮ, ਸਰਕਾਰੀ ਜਾਇਦਾਦਾਂ ਦੇ ਵਿੱਚ ਵੇਚਣ ਦੇ ਖਿਲਾਫ ਜਿਹੜੇ ਲੋਕ ਆ, ਕਿਸਾਨ ਜਿਹੜੇ ਫ੍ਰੀ ਟ੍ਰੇਡ ਐਗਰੀਮੈਂਟ, ਬਿਜਲੀ ਬਿੱਲ, ਬੀਜ ਬਿੱਲ ਦੇ ਖਿਲਾਫ ਆ। ਆ ਅੱਜ ਜਿਹੜੀ ਕੇਂਦਰੀ ਟ੍ਰੇਡ ਯੂਨੀਅਨ ਨੇ ਹੜਤਾਲ ਦਾ ਸੱਦਾ ਦਿੱਤਾ, ਉਹ ਹੜਤਾਲ ਦੇ ਪੱਖ 'ਚ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇ ਪੱਖ 'ਚ ਆਏ ਆ ਤੇ ਅੱਜ ਕੇਂਦਰ ਸਰਕਾਰ ਨੂੰ ਇਹ ਦੱਸਤਾ ਕਿ ਇਸ ਮੁਲਕ ਦੇ ਸਾਰੇ ਕਿਰਤੀ ਲੋਕ ਤੁਹਾਡੀਆਂ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ ਆ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕੇਂਦਰ ਨੂੰ ਇਲਜ਼ਾਮ ਲੱਗਦੇ ਨੇ ਕਿ ਕੇਂਦਰ ਪ੍ਰਾਈਵੇਟ ਘਰਾਂ ਨੂੰ ਪਹਿਲ ਦੇ ਰਹੀ ਹੈ, ਤੇ ਉਸੇ ਤਰਜ਼ ਤੇ ਪੰਜਾਬ ਸਰਕਾਰ ਵੀ ਹੈ ਜੋ ਕੇਂਦਰ ਫੈਸਲਾ ਲਿਆਉਂਦੀ ਹੈ ਤੇ ਪੰਜਾਬ ਸਰਕਾਰ ਇਹਨਾਂ ਬਿੱਲ ਨੂੰ ਲਾਗੂ ਕਰ ਦਿੰਦੀ ਹੈ, ਜਿੰਨੇ ਵੀ ਬਿੱਲ ਹੋਣ, ਖੇਤੀ ਕਾਨੂੰਨ ਹੋਣ, ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਇਹਨੂੰ ਲਿਆ ਰਹੀ ਹੈਗੀ ਹੈ?
ਦੇਖੋ, ਇਹ ਭਾਜਪਾ ਦੀ ਹੋਈ ਬੀ ਟੀਮ ਆ। ਜਿਵੇਂ ਭਾਜਪਾ ਨੇ ਮਤਲਬ ਕਈ ਮੂੰਹ ਆ ਉਹਨਾਂ ਦੇ, ਉਹਨਾਂ ਦਾ ਸਵਦੇਸ਼ੀ ਜਾਗਰਨ ਜਾਗਰਤੀ ਮੰਚ ਕਹੂਗਾ ਕਿ ਅਸੀਂ ਵਿਦੇਸ਼ੀ ਸਮਾਨ ਦੇ ਖਿਲਾਫ ਆ, ਭਾਜਪਾ ਵਿਦੇਸ਼ੀ ਸਮਾਨ ਲੈ ਕੇ ਆਊਗੀ।
ਉਹਨਾਂ ਦਾ ਘੱਟ ਗਿਣਤੀਆਂ ਦਾ ਵਿੰਗ ਘੱਟ ਗਿਣਤੀਆਂ ਨੂੰ ਜਥੇਬੰਦ ਕਰਦਾ, ਆਰਐਸਐਸ ਘੱਟ ਗਿਣਤੀਆਂ ਦਾ ਕਤਲੇਆਮ ਕਰਦੀ ਹੈਗੀ ਆ। ਤਾਂ ਉਹਨਾਂ ਦੇ ਕਈ ਮੂੰਹ ਨੇ, ਉਵੇਂ ਮੂੰਹ ਇਹਨਾਂ ਦੇ ਆ। ਭਗਵੰਤ ਮਾਨ ਆਪ ਚੁੱਪ ਆ, ਕੁਲਦੀਪ ਧਾਲੀਵਾਲ ਤੋਂ ਫ੍ਰੀ ਟ੍ਰੇਡ ਐਗਰੀਮੈਂਟ ਦਾ ਵਿਰੋਧ ਕਰਵਾਤਾ, ਯਾਨੀ ਕਿ ਸਾਰੇ ਆ ਮਤਲਬ ਆਲਣੇ ਚ ਆਂਡੇ ਰੱਖ ਰਹੇ ਹੈਗੇ ਆ। ਠੀਕ ਹੈ, ਜਿਹੜਾ ਇਹ ਆਰਐਸਐਸ ਵਾਲੀ ਪਹੁੰਚ ਆ, ਕਿਉਂਕਿ ਆਰਐਸਐਸ ਦੇ ਬੱਚੇ ਨੇ ਇਹ ਆਮ ਆਦਮੀ ਪਾਰਟੀ, ਇਸ ਕਰਕੇ ਉਹਨਾਂ ਦੇ ਰਸਤੇ ਜਿਹੜੀ ਹੈਗੀ ਆ ਉਹ ਇਹ ਚੱਲ ਰਹੇ ਹੈਗੇ ਆ। ਤੇ ਕੇਂਦਰ ਦੀ ਕਿਸੇ ਵੀ ਨੀਤੀ ਦਾ ਵਿਰੋਧ ਨਹੀਂ ਕੀਤਾਗਾ। ਅਮਿਤ ਸ਼ਾਹ ਦੇ ਨਾਲ ਯਾਰੀ ਹੈ ਭਗਵੰਤ ਮਾਨ ਦੀ, ਉਹਦੇ ਚੱਲਦਿਆਂ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਲਗਾਤਾਰ ਲੋਕਾਂ ਦੇ ਜਿਹੜੇ ਜ਼ਬਰ ਹੈਗੇ ਆ ਉਹ ਢਾਏ ਜਾ ਰਹੇ ਆ, ਤੇ ਲੋਕਾਂ ਕੋਲ ਇੱਕੋ ਰਸਤਾ ਕਿ ਉਹ ਮੈਦਾਨ ਦੇ ਵਿੱਚ ਨਿੱਤਰਨ।
ਜਿਹੜਾ ਹੁਣ ਬੀਜੇਪੀ ਵੱਲੋਂ ਇਹ ਜਿਹੜਾ ਸਮਝੌਤਾ ਹੋਇਆ, ਉਸ ਨੂੰ ਲੈ ਕੇ ਜਿਹੜੇ ਆਪਦੇ ਮੰਤਰੀ ਪਿੰਡਾਂ ਵਿੱਚ ਭੇਜੇ ਜਾਣਗੇ, ਉਹਨਾਂ ਕਹਿਣਾ ਕਿ ਇਹ ਲੋਕਾਂ ਨੂੰ ਸਮਝਾਵਾਂਗੇ। ਜਾਖੜ ਸਾਹਿਬ ਕਹਿ ਰਹੇ ਆ ਕਿ ਕਿਸਾਨ ਸਮਝ ਨਹੀਂ ਰਹੇ, ਕਿਸਾਨਾਂ ਦੇ ਹਿੱਤ ਵਿੱਚ ਹੈਗੇ ਆ ਵੀ ਇਹ ਕਿਤੇ ਨਾ ਕਿਤੇ ਕਿਸਾਨ ਸਮਝਣ ਤੇ ਇਹ ਚੀਜ਼ ਉਹਨਾਂ ਦੇ ਫਾਇਦੇ ਲਈ ਹੋਵੇਗੀ, ਨਹੀਂ ਤਾਂ ਜਿਹੜੀ ਖੇਤੀ ਹੈ ਲਗਾਤਾਰ ਜਿਹੜੀ ਘਾਟੇ ਦਾ ਸੌਦਾ ਜਿਹੜੀ ਹੋ ਰਹੀ ਹੈਗੀ ਹੈ।
ਇਹੀ ਅਸੀਂ ਕਹਿ ਰਹੇ ਕਿ ਉਹ ਕਹਿੰਦੇ ਖੇਤੀ ਘਾਟੇ ਦਾ ਸੌਦਾ ਤੇ ਖੇਤੀ ਖਤਮ ਕਰ ਦਈਏ।
ਹਾਂ,
ਇਹੀ ਕੇਂਦਰ ਦਾ ਨੀਤੀ ਆਯੋਗ ਕਹਿੰਦਾ ਕਿ ਸੱਠ ਕਰੋੜ ਲੋਕ ਖੇਤੀ ਖੇਤਰ 'ਚ ਫਾਲਤੂ ਆ। ਸਮਝਣ ਦੀ ਲੋੜ ਸਾਨੂੰ ਆ ਕਿ ਜਾਖੜ ਹੋਰਾਂ ਨੂੰ ਆ? ਕਹਿੰਦੇ ਭਾਰਤ ਵਿਸ਼ਵ ਸ਼ਕਤੀ ਆ ਤੇ ਭਾਰਤ ਦੇ ਨਾਲ ਅਠਾਰਾਂ ਪਰਸੈਂਟ ਟੈਰਿਫ ਤੇ ਸਮਝੌਤਾ ਹੋਇਆ। ਬੰਗਲਾਦੇਸ਼ ਕਹਿੰਦੇ ਕਮਜ਼ੋਰ ਮੁਲਕ ਆ, ਉਹਦੇ ਨਾਲ ਜ਼ੀਰੋ ਜ਼ੀਰੋ ਟੈਰਿਫ ਤੇ ਹੋ ਗਿਆ। ਫਿਰ ਵਿਸ਼ਵ ਸ਼ਕਤੀ ਕੌਣ ਹੋਇਆ? ਇਹਦਾ ਮਤਲਬ ਤੁਸੀਂ ਬੰਗਲਾਦੇਸ਼ ਤੋਂ ਵੀ ਗਏ ਗੁਜ਼ਰੇ ਹੋ, ਤੁਹਾਡੀ ਹਸਤੀ ਤੁਸੀਂ ਕੁਛ ਨਹੀਂ ਰਹਿਣ ਦਿੱਤੀ ਮੁਲਕ ਦੀ ਦੁਨੀਆ ਦੇ ਵਿੱਚ। ਬੰਗਲਾ ਭਾਰਤ ਨੂੰ ਕਹਤਾ ਵੀ ਤੁਸੀਂ ਸਾਡੀ ਕਪਾਹ ਖਰੀਦੋ। ਭਾਰਤ ਸਰਕਾਰ ਨੇ ਇੱਥੋਂ ਦੇ ਕਿਸਾਨਾਂ ਦੇ ਕਪਾਹ ਵਾਲੇ ਕਿਸਾਨਾਂ ਨੂੰ ਬਰਬਾਦ ਕਰਕੇ ਅਮਰੀਕਾ ਤੋਂ ਕਣਕ ਕਪਾਹ ਮੰਗਾ ਲਈ, ਔਰ ਬੰਗਲਾਦੇਸ਼ ਨੂੰ ਕਿਹਾ ਅਮਰੀਕਾ ਨੇ ਕਿ ਭਾਰਤ ਤੋਂ ਕਪਾਹ ਨਹੀਂ ਖਰੀਦਣੀ, ਤੂੰ ਸਾਡੇ ਤੋਂ ਕਪਾਹ ਖਰੀਦ ਤੇ ਆਪਣਾ ਕੱਪੜਾ ਜ਼ੀਰੋ ਟੈਰਿਫ ਤੇ ਅਮਰੀਕਾ 'ਚ ਵੇਚ। ਯਾਨੀ ਕਿ ਭਾਰਤ ਦੇ ਕਿਸਾਨਾਂ ਦੀ ਕਪਾਹ ਖਰੀਦਣੀ ਰੋਕ ਕੇ ਮੋਦੀ ਸਰਕਾਰ ਤੋਂ ਆਪਦੀ ਕਪਾਹ ਸਿੱਟੀ। ਬੰਗਲਾਦੇਸ਼ ਅੱਸੀ ਪਰਸੈਂਟ ਕਪਾਹ ਭਾਰਤ ਤੋਂ ਖਰੀਦਦਾ ਸੀ, ਬੰਗਲਾਦੇਸ਼ ਨੂੰ ਕਪਾਹ ਖਰੀਦਣ ਤੋਂ ਰੋਕਿਆ। ਤੇ ਸਾਡੀ ਕੱਪੜਾ ਜਿਹੜੀ ਟੈਕਸਟਾਈਲ ਇੰਡਸਟਰੀ, ਇਹਦੇ ਤੇ ਅਠਾਰਾਂ ਪਰਸੈਂਟ ਟੈਰਿਫ ਤੇ ਬੰਗਲਾਦੇਸ਼ ਦੀ ਟੈਕਸਟਾਈਲ ਇੰਡਸਟਰੀ ਤੇ ਜ਼ੀਰੋ ਪਰਸੈਂਟ ਟੈਰਿਫ। ਸਾਡੀ ਖੇਤੀ ਨੂੰ ਵੀ ਬਰਬਾਦ ਕਰਤਾ, ਸਾਡੇ ਉਦਯੋਗ ਨੂੰ ਵੀ ਬਰਬਾਦ ਕਰਤਾ, ਕਿਰਤੀ ਲੋਕਾਂ ਨੂੰ ਵੀ ਬਰਬਾਦ ਕਰਤਾ। ਸਮਝਣ ਦੀ ਲੋੜ ਸਾਨੂੰ ਆ ਕਿ ਜਾਖੜ ਨੂੰ ਆ? ਦੱਸੇ ਤਾਂ ਸੀ ਜਾਖੜ ਕਿ ਅਠਾਰਾਂ ਪਰਸੈਂਟ ਟੈਰਿਫ ਜ਼ਿਆਦਾ ਹੁੰਦਾ ਕਿ ਜ਼ੀਰੋ ਜ਼ਿਆਦਾ ਹੁੰਦਾ?
ਵੇਖਿਆ ਗਿਆ ਹੁਣ ਇਹ ਗੱਲ ਕਰੀਏ ਤਾਂ ਸਤਾਈ ਵੀ ਨੇੜੇ ਆ ਗਈ ਹੈ ਨਾ, ਕਿਉਂਕਿ ਹੁਣ ਤੋਂ ਤਿਆਰੀਆਂ ਸ਼ੁਰੂ ਕਰਤੀਆਂ, ਬਿਆਨਬਾਜ਼ੀ ਜੋ ਕਿਸਾਨਾਂ ਦੇ ਉਲਟ ਲਗਾਤਾਰ ਇਹ ਬੀਜੇਪੀ ਵਾਲੇ ਦੇ ਰਹੇ ਨੇ, ਕੀ ਲੱਗਦਾ ਫਿਰ ਮਲੋਟ ਵਾਲੇ ਕਾਂਡ ਨੂੰ ਫਿਰ ਇਹਨੂੰ ਫਿਰ ਯਾਦ ਕਰਵਾਉਣਗੇ ਕਿਸਾਨ?
ਦੇਖੋ, ਇਸ ਵਾਰ ਅੰਦੋਲਨ ਕਿਤੇ ਵਿਆਪਕ ਹੋਣਾ। ਹਿਮਾਚਲ ਦਾ ਸੇਬ ਪੈਦਾ ਕਰਨ ਵਾਲਾ ਕਿਸਾਨ, ਕਸ਼ਮੀਰ ਦਾ ਸੇਬ ਪੈਦਾ ਕਰਨ ਵਾਲਾ ਕਿਸਾਨ, ਮਹਾਰਾਸ਼ਟਰ ਗੁਜਰਾਤ ਦਾ ਨਰਮਾ ਕਪਾਹ ਪੈਦਾ ਕਰਨ ਵਾਲਾ ਕਿਸਾਨ, ਉਹ ਸਾਰੇ ਹੀ ਇਸ ਫ੍ਰੀ ਟ੍ਰੇਡ ਡੀਲ ਦੇ ਖਿਲਾਫ ਆ। ਔਰ ਇਹ ਹਿੰਦੂਤਵ ਦੀ ਗੱਲ ਕਰਦੇ ਸੀਗੇ, ਤੇ ਜਿਹੜੇ ਹਿੰਦੂ ਮੰਦਰਾਂ 'ਚ ਦੁੱਧ ਚੜਾਉਂਦੇ ਹੈਗੇ ਆ, ਤੇ ਉਹ ਤਾਂ ਗਾਵਾਂ ਵੀ ਮਾਸਾਹਾਰੀ ਆ।
ਗਾਵਾਂ ਵੀ ਮਾਸਾਹਾਰੀ ਆ। ਕਿਸੇ ਦੇ ਘਰੇ ਬੀਫ ਮਿਲ ਜੇ ਤੇ ਇਹ ਕਤਲੇਆਮ ਕਰਨ ਵਾਲੀ ਪਾਰਟੀ ਅੱਜ ਮਾਸ ਖਾਣ ਵਾਲੀਆਂ ਗਾਵਾਂ ਦਾ ਦੁੱਧ ਇੱਥੇ ਲਿਆ ਕੇ, ਬਹੁ ਗਿਣਤੀ ਦੇ ਹਿੰਦੂ ਆ, ਉਹਨਾਂ ਨੂੰ ਪਿਆਊਗੀ, ਉਹੀ ਮਾਸ ਵਾਲਾ ਦੁੱਧ ਹੀ ਮੰਦਰ ਚੜਾਉਣਗੇ। ਕਿੱਧਰ ਗਿਆ ਇਹਨਾਂ ਦਾ ਹਿੰਦੂਤਵ? ਇਸ ਮੁਲਕ ਦੇ ਆਮ ਹਿੰਦੂ ਨੂੰ ਸਮਝਣਾ ਚਾਹੀਦਾ ਨਾ ਕਿ ਕਿਵੇਂ ਉਹਦੀਆਂ ਧਾਰਮਿਕ ਭਾਵਨਾਵਾਂ ਨੂੰ ਵਰਤ ਕੇ ਕਿਵੇਂ ਸਾਮਰਾਜੀਆਂ ਦੀ ਜਿਹੜੀ ਚਾਕਰੀ ਹੈਗੀ ਆ ਉਹ ਕਰ ਰਹੇ ਹੈਗੇ ਆ। ਜੀਐਮ ਫੂਡ ਆ ਰਿਹਾ ਹੈਗਾ। ਹੁਣ ਇਹਨਾਂ ਨੇ ਇੱਕੋ ਜੀਐਮ ਫਸਲ ਸੀ ਸਾਡੇ ਬੀਟੀ ਕਾਟਨ, ਨਰਮਾ ਪੱਟੀ ਕੈਂਸਰ ਦੀ ਪੱਟੀ ਬਣ ਗਈ, ਕਰਜ਼ੇ ਦੀ ਪੱਟੀ ਬਣ ਗਈ, ਬਰਬਾਦ ਕਰਤਾ ਮਾਲਵੇ ਨੂੰ, ਮਾਲਵੇ ਦੇ ਹਿੱਸੇ ਨੂੰ ਜਿੱਥੇ ਨਰਮਾ ਬੀਜਦੇ ਸੀ। ਤੇ ਹੁਣ ਤਾਂ ਜੀਐਮ ਸੋਇਆਬੀਨ ਆਉਣਾ, ਜੀਐਮ ਮੱਕੀ ਆ ਰਹੀ ਹੈਗੀ ਆ, ਜਿਹਦੇ ਸਾਡੀ ਸਿਹਤ ਤੇ ਇੰਨੇ ਮਾੜੇ ਅਸਰ ਪੈਣੇ ਹੈਗੇ ਆ। ਸਸਤਾ ਅਨਾਜ ਦੇ ਕੇ ਹਸਪਤਾਲ ਭਰਨੇ ਆ। ਬਾਕੀ ਸਸਤੇ ਅਨਾਜ ਦਾ ਵਹਿਮ ਆ। ਚਾਰ ਵੱਡੀਆਂ ਕੰਪਨੀਆਂ ਅਮਰੀਕਾ ਦੀਆਂ, ਏਡੀਐਮ, ਬੁੰਗ, ਕਾਰਗਲ ਤੇ ਡਰਾਈਫਸ, ਜਿਹਨੂੰ ਆਪਾਂ ਆਮ ਸ਼ਾਰਟ ਚ ਕਹਿੰਦੇ ਨੇ ਏ ਬੀ ਸੀ ਡੀ, ਉਹ ਦੁਨੀਆ ਦੇ ਨੱਬੇ ਪਰਸੈਂਟ ਅਨਾਜ ਤੇ ਕਬਜ਼ਾ ਉਹਨਾਂ ਦਾ। ਜਿਹੜੀ ਕੰਪਨੀਆਂ ਨੱਬੇ ਪਰਸੈਂਟ ਅਨਾਜ ਤੇ ਕਬਜ਼ਾ, ਅਮਰੀਕਾ ਦੀ ਤੇਰਾਂ ਪਰਸੈਂਟ ਆਬਾਦੀ ਜਿਹੜੀ ਆ ਉਹ ਗਰੀਬੀ ਗਰੀਬੀ 'ਚ ਰਹਿ ਰਹੀ ਆ, ਤੇ ਉਹ ਜਿਹੜੀ ਤੇਰਾਂ ਪਰਸੈਂਟ ਆ ਉਹਦਾ ਤੇਤੀ ਪਰਸੈਂਟ, ਕਿ ਇੱਕ ਕਰੋੜ ਚਾਲੀ ਲੱਖ ਬੰਦੇ ਇਹੋ ਜਿਹੇ ਆ ਜਿਹੜੇ ਕਿ ਰੱਜਵੀਂ ਰੋਟੀ ਨਹੀਂ ਖਾਂਦੇਗੇ। ਇਹ ਅਮਰੀਕਾ ਦੀ ਹਾਲਾਤ ਆ। ਯੂਰਪੀਅਨ ਯੂਨੀਅਨ 'ਚ ਇੱਕੀ ਪਰਸੈਂਟ ਇਦਾਂ ਦੇ ਲੋਕ ਆ, ਉਹ ਜਿਹੜੇ ਲਟੇਰੇ ਆ, ਦੁਨੀਆ ਭਰ ਦੀ ਖੇਤੀ ਤੇ ਕਬਜ਼ਾ ਕਰ ਰਹੇ ਆ। ਬਿਲ ਗੇਟਸ ਵਰਗੇ ਚਾਰ ਚਾਰ ਲੱਖ ਕਿੱਲਿਆਂ ਦੇ ਮਾਲਕ ਆ, ਉਹ ਸਾਡੇ ਮੁਲਕ ਦੇ ਲੋਕਾਂ ਨੂੰ ਸਸਤਾ ਅਨਾਜ ਦੇਣਗੇ? ਅਜੇ ਜੇ ਸਸਤਾ ਅਨਾਜ ਮਿਲ ਰਿਹਾ, ਤੁਸੀਂ ਦੇਖ ਲਓ ਕਿ ਪਿਆਜ਼ ਤਾਂ ਸੌ ਰੁਪਏ ਤੱਕ ਚਲਾ ਜਾਂਦਾ ਨਾ, ਕਦੇ ਆਟਾ ਸੌ ਰੁਪਏ ਤੱਕ ਗਿਆ? ਨਹੀਂ ਗਿਆ ਨਾ, ਕਿਉਂਕਿ ਉੱਥੇ ਐਮਐਸਪੀ ਤੇ ਸਰਕਾਰ ਖਰੀਦਦੀ ਆ, ਜਨਤਕ ਵੰਡ ਪ੍ਰਣਾਲੀ ਰਾਹੀਂ ਲੋੜਵੰਦ ਲੋਕਾਂ ਨੂੰ ਦਿੰਦੀ ਆ। ਤੇ ਜਿੱਦਣ ਪ੍ਰਾਈਵੇਟ ਕੰਪਨੀਆਂ ਆ ਗਈਆਂ ਤੇ ਫਿਰ ਇਹ ਅਨਾਜ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਣਾ। ਇਹ ਕੀ ਕਰ ਰਹੇ ਜਿੱਥੇ ਜਿੱਥੇ ਭਾਜਪਾ ਦੀਆਂ ਸੂਬੇ ਸਰਕਾਰਾਂ? ਇਹ ਕਹਿ ਰਹੇ ਕਿ ਡਾਇਰੈਕਟ ਬੈਨੀਫਿਟ ਟਰਾਂਸਫਰ ਸਕੀਮ ਦੇ ਤਹਿਤ ਅਸੀਂ ਜਿਹੜੇ ਵੀ ਜਨਤਕ ਵੰਡ ਪ੍ਰਣਾਲੀ ਤਹਿਤ ਜਿਨ੍ਹਾਂ ਨੂੰ ਸਸਤਾ ਰਾਸ਼ਨ ਮਿਲਦਾ, ਅਸੀਂ ਉਹਨਾਂ ਦੇ ਕਹਿੰਦੇ ਖਾਤਿਆਂ 'ਚ ਪੈਸੇ ਪਾ ਦਿਆ ਕਰਨੇ ਆ। ਦੇਖਣ ਨੂੰ ਬੜੀ ਚੰਗੀ ਲੱਗਦੀ ਗੱਲ। ਹੁਣ ਮੰਨ ਲਓ ਪੰਜਾਬ ਦੇ ਵਿੱਚ ਵੀਹ ਕਿਲੋ ਕਣਕ ਜਿਹੜੇ ਬੰਦੇ ਨੂੰ ਮਿਲਦੀ ਹੈ ਰਾਸ਼ਨ ਡਿਪੂ ਤੋਂ ਪੰਜ ਰੁਪਏ ਦੇ ਹਿਸਾਬ ਨਾਲ, ਕਿੰਨੇ ਦੀ ਬਣੀ? ਸੌ ਰੁਪਏ ਦੀ। ਸੌ ਰੁਪਏ ਦੀ ਵੀਹ ਕਿਲੋ ਕਣਕ ਲੈ ਆਉਂਦਾ। ਜੇ ਉਹਦੇ ਖਾਤੇ 'ਚ ਸੌ ਰੁਪਈਆ ਪਵਾਤਾ, ਮਾਰਕੀਟ 'ਚ ਸੌ ਦੀ ਕਿੰਨੀ ਕਿੰਨੀ ਮਿਲੂਗੀ? ਤਿੰਨ ਕਿਲੋ ਜਾਂ ਚਾਰ ਕਿਲੋ, ਠੀਕ ਹੈ। ਮਤਲਬ ਉਹ ਕਹਿਣ ਨੂੰ ਐ ਲੱਗਦਾ ਸਿੱਧਾ ਤੁਹਾਡੇ ਖਾਤੇ 'ਚ ਪਾਤਾ, ਉਹ ਸਬਸਿਡੀ ਲਿਆ ਅਨਾਜ ਉਹਨੂੰ ਮਿਲਣੋਂ ਹਟ ਜਾਣਾ ਹੈਗਾ, ਠੀਕ ਹੈ। ਇਸ ਕਰਕੇ ਸਸਤਾ ਸੁਸਤਾ ਨਹੀਂ ਦੇਣਾਗਾ, ਠੀਕ ਹੈ। ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਇੱਕੀ ਲੱਖ ਖਾਤਿਆਂ 'ਚ ਸਿੱਧੇ ਪੈਸੇ ਪਾਉਣੇ ਸ਼ੁਰੂ ਕਰਤੇ, ਇੱਕੀ ਲੱਖ ਪਰਿਵਾਰਾਂ ਨੂੰ ਸਸਤਾ ਰਾਸ਼ਨ ਦੇਣਾ ਬੰਦ ਕਰਤਾ। ਜਿਹੜੀ ਸਰਕਾਰ ਲੋਕਾਂ ਤੋਂ ਰਾਸ਼ਨ ਖੋਹ ਰਹੀ ਹੈਗੀ ਆ, ਪਚਵੰਜਾ ਪਰਸੈਂਟ ਇਸ ਮੁਲਕ ਦੀਆਂ ਔਰਤਾਂ ਖੂਨ ਦੀ ਕਮੀ ਦਾ ਸ਼ਿਕਾਰ ਆ, ਤੇ ਛੇ ਸਾਲ ਤੱਕ ਬੱਚੇ ਜਿਹੜੇ ਕੁਪੋਸ਼ਣ ਨਾਲ ਮਰਦੇ ਆ ਦੁਨੀਆ ਦੇ ਵਿੱਚ, ਸਭ ਤੋਂ ਵੱਧ ਉਹ ਬੱਚੇ ਭਾਰਤ ਦੇ ਆ, ਤੇ ਮੋਦੀ ਦੀ ਸਰਕਾਰ 'ਚ ਹੀ ਆ। ਮੋਦੀ ਦੀ ਸਰਕਾਰ 'ਚ ਜਿਹੜੀਆਂ ਉਜਰਤਾਂ ਨੇ ਨਾ, ਜਿਹੜੇ ਕੱਚੇ ਮਜ਼ਦੂਰ ਆ, ਮੁਲਾਜ਼ਮ ਆ, ਕੱਚੇ ਮੁਲਾਜ਼ਮ ਆ, ਉਹਨਾਂ ਦੀਆਂ ਤਨਖਾਹਾਂ ਇਹੋ ਜਿਹੀਆਂ ਨੇ ਕਿ ਉਹ ਅੰਗਰੇਜ਼ਾਂ ਦੇ ਰਾਜ ਤੋਂ ਵੀ ਭੈੜੀ ਹਾਲਤ ਆ। ਇਹ ਡਾਟੇ ਨੂੰ, ਇਹ ਅੰਕੜੇ ਨੂੰ ਝੁਠਲਾ ਕੇ ਦਿਖਾਉਣ ਇਹ।
ਫਿਰ ਸਮਝਣ ਦੀ ਲੋੜ ਸਾਨੂੰ ਆ ਕਿ ਜਾਖੜ ਨੂੰ ਆ? ਜਾਖੜ ਇਸ ਕਰਕੇ ਸਮਝਿਆ ਹੋਇਆ ਕਿਉਂਕਿ ਪੰਜ ਹਜ਼ਾਰ ਕਿੱਲੇ ਦਾ ਮਾਲਕ ਆ, ਸਾਰਾ ਨਹਿਰੀ ਪਾਣੀ ਉਹ ਵਰਤ ਜਾਂਦਾ, ਆਮ ਕਿਸਾਨਾਂ ਦੀਆਂ ਫਸਲਾਂ ਸੁੱਕਦੀਆਂ ਨੇ, ਬਾਗ ਸੁੱਕਦੇ ਆ, ਧਰਤੀ ਹੇਠੋਂ ਪਾਣੀ ਕੱਢ ਨਹੀਂ ਸਕਦੇ, ਇਲਾਕੇ ਦਾ ਪਾਣੀ ਜ਼ਹਿਰੀਲਾ।
ਨਹੀਂ ਫਿਰ ਵਿਰੋਧ ਇਹਨਾਂ
ਠੀਕ ਆ, ਤੇ ਸਮਝਣ ਦੀ ਜ਼ਰੂਰਤ ਅਸੀਂ ਤਾਂ ਸਮਝੇ ਹੋਏ ਆ, ਸਮਝ ਕੇ ਹੀ ਹਜ਼ਾਰਾਂ ਲੋਕ ਸੜਕਾਂ ਤੇ ਨਿੱਤਰੇ ਹੋਏ ਆ। ਹਾਂ,
ਨਹੀਂ ਫਿਰ ਜਾਣੀ ਕਿ ਵਿਰੋਧ ਤਾਂ ਫਿਰ ਇਹਨਾਂ ਦਾ ਜਿਵੇਂ ਪਿਛਲੀ ਵਾਰ ਹੋਇਆ ਸੀ ਉਸੇ ਤਰ੍ਹਾਂ ਹੀ ਇਹਨਾਂ ਦਾ ਫਿਰ ਵਿਰੋਧ ਹੋਵੇਗਾ।
ਉਸ ਤੋਂ ਵੱਡਾ ਵਿਆਪਕ ਵਿਰੋਧ ਹੋਏਗਾ। ਔਰ ਤੁਸੀਂ ਦੇਖੋ ਕਿ ਇਹਨਾਂ ਦੇ ਹਾਲਤ ਇਹ ਆ ਕਿ ਪਹਿਲਾਂ ਇਹ ਕਹਿੰਦੇ ਸੀ ਮੰਤਰਾਲੇ ਵੰਡੇ ਹੋਏ ਆ, ਵਿਦੇਸ਼ ਮੰਤਰੀ ਨੇ ਬਾਹਰ ਜਾਣਾ ਹੁੰਦਾ, ਵਿਦੇਸ਼ ਮੰਤਰੀ ਤਾਂ ਕਦੇ ਬਾਹਰ ਗਿਆ ਨਹੀਂ, ਜਾਂਦਾ ਤਾਂ ਪ੍ਰਧਾਨ ਮੰਤਰੀ ਹਰ ਥਾਂ ਤੇ, ਵਿਦੇਸ਼ ਮੰਤਰੀ ਵੀ ਉਹ ਬਣਿਆ ਸੀ। ਹੁਣ ਜਦੋਂ ਪੁੱਛਿਆ ਵੀ ਜਿਹੜਾ ਆਪਣਾ ਪਿਊਸ਼ ਗੋਇਲ ਆ,
ਮੰਤਰੀ, ਉਦਯੋਗ ਮੰਤਰੀ,
ਉਦਯੋਗ ਮੰਤਰੀ ਤੇ ਮਤਲਬ ਕਮਰਸ ਜਿਹੜਾ ਮੰਤਰਾਲਾ ਉਹਦੇ ਕੋਲੇ, ਠੀਕ ਆ, ਕਹਿੰਦੇ ਜੀ ਜਿਹੜਾ ਰੂਸ ਤੋਂ ਸਸਤਾ ਤੇਲ ਅਮਰੀਕਾ ਨੇ ਕਿਹਾ ਵੀ ਨਹੀਂ ਲੈਣਾ ਤੇ ਤੁਸੀਂ ਬੰਦ ਕਰਤਾ, ਤੁਸੀਂ ਕਮਰਸ ਮਿਨਿਸਟਰ ਤੋਂ ਪੁੱਛੋ।
ਪੁੱਛੋ
ਯਾਨੀ ਕਿ ਗੱਲ ਹੀ ਨਹੀਂ ਕਹਿਣੀ ਆ ਰਹੀਗੀ। ਕਹਿੰਦੇ ਜੀਐਮ ਫੂਡ ਨਹੀਂ ਆਊਗਾ, ਅਮਰੀਕਾ ਦਾ ਸੋਇਆਬੀਨ ਤੇਲ ਹੋਣਾ, ਸੋਇਆਬੀਨ ਸਾਰਾ ਜੀਐਮ ਉੱਥੇ, ਠੀਕ ਆ, ਮੱਕੀ ਸਾਰੀ ਜੀਐਮ ਆ।
ਜੀ ਹਾਂ ਬਿਲਕੁਲ।
ਫਿਰ ਕਹਿੰਦਾ ਕਣਕ ਨਹੀਂ ਆਉਣੀ। ਤਿੰਨ ਵੱਡੀਆਂ ਫਸਲਾਂ ਨੇ ਅਮਰੀਕਾ 'ਚ, ਮੱਕੀ, ਸੋਇਆਬੀਨ ਤੇ ਕਣਕ।
ਹੂੰ ਕਣਕ
ਜੇ ਸੋਇਆਬੀਨ ਆ ਗਈ, ਮੱਕੀ ਆ ਗਈ ਤੇ ਕਣਕ ਰੁਕ ਜੂ? ਕਣਕ ਪੰਜਾਹ ਪਰਸੈਂਟ ਆਪਣੀ ਕਣਕ ਦੁਨੀਆ 'ਚ ਹੀ ਵੇਚਦਾ ਅਮਰੀਕਾ। ਜਦੋਂ ਤੁਸੀਂ ਉਹਦੇ ਕਹਿਣ ਤੇ ਤੁਸੀਂ ਇਹ ਜਿਹੜੇ ਬੰਦਿਆਂ ਨੇ ਇਹ ਕਿਹਾ ਸੀਗਾ ਕਿ ਭਗਤ ਸਰਾਭੇ ਵਾਲੀ ਆਜ਼ਾਦੀ ਨਹੀਂ ਆਈਗੀ, ਗੋਰਿਆਂ ਦੀ ਥਾਂ ਤੇ ਭੂਰੇ ਆਏ ਆ, ਲੋਕ ਉਹਨਾਂ ਦੀਆਂ ਗੱਲਾਂ ਦਾ ਯਕੀਨ ਨਹੀਂ ਕਰਦੇ ਸੀ, ਦੱਸਦੇ ਨੇ ਇਹ ਆਜ਼ਾਦ ਮੁਲਕ ਆ। ਤੁਸੀਂ ਕਿਹੜੇ ਮੁਲਕ ਤੋਂ ਤੇਲ ਲੈਣਾ, ਕਿਹੜੇ ਤੋਂ ਨਹੀਂ ਲੈਣਾਗਾ, ਤੁਸੀਂ ਇਹ ਨਹੀਂ ਤੈਅ ਕਰਨ ਜੋਗੇ। ਤੇ ਤੁਹਾਨੂੰ ਤੁਸੀਂ ਤੁਹਾਨੂੰ ਜੇ ਕੋਈ ਕਵੇ, ਮੈਂ ਤੁਹਾਨੂੰ ਕਹਾਂ ਕਿ ਜਗਤਾਰ ਸਿੰਘ ਇੱਧਰ ਨਹੀਂ ਜਾਣਾ, ਤੁਸੀਂ ਮੈਨੂੰ ਕਹੋਗੇ ਤੂੰ ਹੁੰਦਾ ਕੌਣ ਆ ਮੈਨੂੰ ਰੋਕਣ ਵਾਲਾ? ਜੇ ਤੁਸੀਂ ਆਜ਼ਾਦ ਹੋ, ਤੇ ਜੇ ਤੁਸੀਂ ਕਹਿੰਦੇ ਗੁਲਾਮ ਹੋ ਇੱਧਰ ਨਹੀਂ ਜਾਣਾ, ਤੁਸੀਂ ਕਹੋਗੇ ਜੀ ਜਨਾਬ ਨਹੀਂ ਜਾਂਦੇ ਜੀ।
ਬਿਲਕੁਲ ਬਿਲਕੁਲ ਸਹੀ।
ਇਸ ਕਰਕੇ ਜਿਹੜਾ ਆਜ਼ਾਦ ਬੰਦਾ ਹੋਊਗਾ ਉਹ ਇੱਕ ਦੁਨੀਆ ਦੇ ਸਭ ਤੋਂ ਵੱਡੀ ਡੈਮੋਕ੍ਰੇਸੀ ਨਹੀਂ, ਇਹ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਸਾਮਰਾਜੀ ਅੱਗੇ ਕੋਡੀ ਹੋਣ ਵਾਲੀ ਸਰਕਾਰ ਆ। ਠੀਕ ਆ, ਇਹ ਆਪਰੇਸ਼ਨ ਸੰਧੂਰ ਦੀ ਗੱਲ ਕਰਦੇ ਸੀਗੇ, ਮੋਦੀ ਦੀ ਮੰਗ ਤਾਂ ਟਰੰਪ ਸੰਧੂਰ ਭਰ ਗਿਆ। ਮੋਦੀ ਦੀ ਮੰਗ 'ਚ ਪੂਰੀ ਦੁਨੀਆ ਦੇ ਸਾਹਮਣੇ ਟਰੰਪ ਨੇ ਸੰਧੂਰ ਬਣਾ ਭਰ ਲਿਆ। ਠੀਕ ਆ, ਇਹ ਇਹ ਤਾਂ ਹਾਲਾਤ ਬਣੇ ਹੋਏ ਆ। ਕਿਸ ਗੱਲ ਦੀਆਂ ਟਾਰਾਂ ਮਾਰ ਰਹੇ ਆ, ਕਿਸ ਗੱਲ ਦੀ ਲਾਰਜੈਸਟ ਡੈਮੋਕ੍ਰੇਸੀ ਹੈਗੀ ਆ? ਮੁਲਕ ਦੇ ਕਿਸਾਨਾਂ ਮਜ਼ਦੂਰਾਂ ਨੂੰ ਬਰਬਾਦ ਕਰਨ ਵਾਲੀ ਨੀਤੀ ਲੈਣ ਦੀ ਹੈਗੀ ਆ। ਜਾਖੜ ਸਾਹਿਬ, ਅਸੀਂ ਸਮਝ ਕੇ ਹੀ ਲੜੇ ਸੀ, ਸਮਝ ਕੇ ਹੀ ਤੁਹਾਡੀ ਸਰਕਾਰ ਨੂੰ ਥੁੱਕਿਆ ਚਟਾਇਆ ਸੀਗਾ, ਤੇ ਸਮਝ ਕੇ ਹੀ ਲੜ ਰਹੇ ਆ, ਤੇ ਸਮਝ ਕੇ ਹੀ ਤੁਹਾਡੀ ਜਿਹੜੀ ਸਾਮਰਾਜੀਆਂ ਪ੍ਰਤੀ ਦਲਾਲੀ ਆ, ਕਾਰਪੋਰੇਟ ਘਰਾਣਿਆਂ ਪ੍ਰਤੀ ਚਾਕਰੀ ਆ, ਉਹਦੇ ਕਰਕੇ ਹੀ ਸਾਰਾ ਕੁਝ ਹੋ ਰਿਹਾ, ਉਹਦੇ ਕਰਕੇ ਅੰਦੋਲਨ ਹੋ ਰਿਹਾ। ਤੇ ਤੁਸੀਂ ਫੇਰ ਹਾਰੋਗੇ। ਤੁਸੀਂ ਤਾਂ ਪਤਾ ਨਹੀਂ ਸਮਝੋ ਕਿ ਨਹੀਂ ਸਮਝ ਗਏ, ਅਮਿਤ ਸ਼ਾਹ ਸਮਝ ਗਿਆ ਤੇ ਪੰਜਾਬ ਦਾ ਦੌਰਾ ਰੱਦ ਕਰ ਗਿਆ ਅੱਜ ਉਹ।
ਧੰਨਵਾਦ ਜੀ ਗੱਲਬਾਤ।
ਸ਼ੁਕਰੀਆ ਜੀ।
ਸੋ ਇਹ ਸਨ ਰਜਿੰਦਰਦੀਪ ਸਿੰਘ ਵਾਲਾ, ਜਿਨ੍ਹਾਂ ਵੱਲੋਂ ਬਾਖੂਬੀ ਅੱਜ ਜਿਹੜੇ ਹੈਗੇ ਦੇਸ਼ ਵਿਆਪਕ ਹੜਤਾਲ ਕੀਤੀ ਗਈ, ਇਹਦੇ ਬਾਰੇ ਗੱਲਬਾਤ ਕੀਤੀ ਗਈ ਹੈ ਤੇ ਜੋ ਨਵੇਂ ਸਮਝੌਤਾ ਹੈ ਉਸ ਦਾ ਕੀ ਨੁਕਸਾਨ ਹੈਗਾ ਉਹਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ। ਤੇ ਅੱਜ ਨਾਲ ਦੇ ਸਿੱਧੇ ਤੌਰ ਤੇ ਉਹਨਾਂ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਹਿਲਾਂ ਇਹਨਾਂ ਦਾ ਵਿਰੋਧ ਬੀਜੇਪੀ ਦਾ ਹੋਇਆ ਸੀ, ਉਹ ਸਤਾਈ ਦੇ ਵਿੱਚ ਉਸ ਤੋਂ ਜ਼ਿਆਦਾ ਹੋਵੇਗਾ, ਕਿਉਂਕਿ ਬੀਜੇਪੀ ਵੱਲੋਂ ਵੀ ਜੋ ਕਾਨੂੰਨ ਵੀ ਲਿਆਂਦੇ ਗਏ ਨੇ, ਹਰ ਇੱਕ ਅ, ਪ੍ਰਤੀ ਜਿਹੜੇ ਹੈਗੇ ਮਾਰੂ ਨੇ, ਤੇ ਜੋ ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਉਹ ਉਹ ਜਿਹੜੀ ਪੰਜਾਬ ਸਰਕਾਰ ਹੋਵੇ, ਉਹ ਵੀ ਕਿਤੇ ਨਾ ਕਿਤੇ ਕੇਂਦਰ ਦੀ ਬੀ ਟੀਮ ਹੈਗੀ ਆ, ਜੋ ਕਾਨੂੰਨ ਲਾਗੂ ਕਰਨ ਦੇ ਵਿੱਚ ਪੂਰਾ ਸਹਾਇਕ ਹੁੰਦੀ ਹੈ। Jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।